ਸਤਿ ਸ਼੍ਰੀ ਅਕਾਲ ਜੀ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੂੰਗਾ ਰਾਜਪੁਰੇ ਦੇ ਹਰੇਕ ਉਸ ਵਰਕਰ ਦਾ, ਵੋਟਰ ਦਾ, ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅੱਜ ਘਰੋਂ ਨਿਕਲ ਕੇ ਬੱਸਾਂ ਭਰੀਆਂ, ਗੱਡੀਆਂ ਭਰੀਆਂ, ਮੋਟਰਸਾਈਕਲਾਂ ਤੇ ਪਹੁੰਚੇ। ਔਰ ਪਹਿਲੀ ਵਾਰੀ ਹੈ ਕਿ ਰਾਜਪੁਰਾ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਅੱਜ ਪਟਿਆਲਾ ਰੈਲੀ ਦੇ ਵਿੱਚ ਤੁਸੀਂ ਪਹੁੰਚੇ ਹੋ, ਜਿਸ ਨਾਲ ਸ਼ਰੋਮਣੀ ਅਕਾਲੀ ਦਲ ਨੂੰ ਬੜਾ ਬਲ ਮਿਲਿਆ। ਔਰ ਮੈਂ ਸਮਝਦਾ ਕਿ ਪਟਿਆਲਾ ਰੈਲੀ ਵੀ ਇੰਨੀ ਵੱਡੀ ਹੋਈ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਪਾਰਟੀ ਪ੍ਰਧਾਨ ਨੇ, ਉਹ ਸਾਰੇ ਹਲਕਿਆਂ ਦੇ ਇਕੱਠ ਤੋਂ ਬਹੁਤ ਖੁਸ਼ ਹੋਏ। ਔਰ ਮੈਂ ਸਮਝਦਾ ਕਿ ਇਹ ਸੀਟ ਹਰ ਹਾਲਤ ਦੇ ਵਿੱਚ ਜਿੱਤੂਗੀ। ਪਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਅਗਲੇ 3 ਦਿਨ, 4 ਦਿਨ ਜਿਹੜੇ ਬਚੇ ਆ, ਸਾਰੇ ਰਾਜਪੁਰਾ ਦੇ ਲੀਡਰ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ ਕਿ ਆਪਾਂ ਵੇਸਲੇ ਨਹੀਂ ਹੋਣਾ। ਅਗਲੇ 3 ਦਿਨਾਂ ਦੇ ਵਿੱਚ ਜਿਨ੍ਹਾਂ ਨੇ ਡੋਰ ਟੂ ਡੋਰ ਹਲੇ ਤੱਕ ਕੰਪਲੀਟ ਨਹੀਂ ਕੀਤਾ, ਕਿਰਪਾ ਕਰਕੇ ਆਪਾਂ ਘਰ ਘਰ ਜਾ ਕੇ ਵੋਟਰਾਂ ਨੂੰ ਬੇਨਤੀ ਕਰਨੀ ਹੈ ਔਰ ਵੋਟਰਾਂ ਨੂੰ ਬੇਨਤੀ ਕਰਕੇ ਤੇ ਵੋਟਾਂ ਵਾਲੇ ਦਿਨ ਕਤਾਰ ਦੇ ਵਿੱਚ ਲੈ ਕੇ ਆਉਣਾ ਹੈ। ਇਹ ਡਿਊਟੀ ਆਪਣੀ ਬਕਾਇਆ ਰਹਿੰਦੀ ਹੈ। ਸੋ ਸਾਰਿਆਂ ਦਾ ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਚੋਂ ਫੇਰ ਧੰਨਵਾਦ ਤੇ ਉਮੀਦ ਕਰਦਾ ਕਿ ਆਪਾਂ ਤਕੜੇ ਹੋ ਕੇ ਇਹ ਇਲੈਕਸ਼ਨ ਅਵੱਸ਼ ਜਿੱਤਾਂਗੇ।